ਦੋਸਤੋ, ਹੋਟਲ ਵਿੱਚ ਖਾਣੇ ਵਾਲੇ ਟੇਬਲ 'ਤੇ ਆ ਕੇ ਸਾਰੇ ਬੈਠ ਗਏ ਸੀ। ਸੁਖਜੀਤ ਸਿੰਘ ਆਪਣੇ ਸਹੁਰੇ ਨੂੰ ਬੈਠਣ ਲਈ ਕਹਿ ਰਿਹਾ ਸੀ, ਬੈਠੋ ਪਾਪਾ, ਤੁਸੀਂ ਇੱਥੇ ਬੈਠੋ। ਤਾਂ ਉਸਨੇ ਦੇਖਿਆ ਕਿ ਉਸਦੀ ਕੁਰਸੀ 'ਤੇ ਉਸਦਾ ਬਾਪੂ ਬੈਠਣ ਜਾ ਰਿਹਾ ਸੀ। ਗੁੱਸੇ ਨਾਲ ਬੋਲਿਆ, ਪਾਪਾ, ਤੁਸੀਂ ਇਹ ਕੀ ਕਰ ਰਹੇ ਹੋ? ਤੁਸੀਂ ਸਾਡੇ ਨਾਲ ਇੱਥੇ ਕਿਵੇਂ ਬਹਿ ਸਕਦੇ ਹੋ? ਤੁਹਾਨੂੰ ਕਿਸੇ ਨੇ ਕਿਹਾ ਹੈ ਇੱਥੇ ਬੈਠਣ ਲਈ? ਦਿਸ ਨਹੀਂ ਰਿਹਾ ਚਾਰ ਕੁਰਸੀਆਂ ਲੱਗੀਆਂ ਨੇ ਸਾਡੇ ਬੈਠਣ ਲਈ। ਜੇ ਤੁਸੀਂ ਇੱਥੇ ਬੈਠੋਗੇ ਤਾਂ ਮੇਰਾ ਸਹੁਰਾ ਸਾਹਿਬ ਕਿੱਥੇ ਬੈਠਣਗੇ? ਜਾ ਕੇ ਤੁਸੀਂ ਕੋਈ ਹੋਰ ਕੋਨਾ ਲੱਭ ਲਿਓ। ਸੁਖਜੀਤ ਨੇ ਆਪਣੇ ਬਜ਼ੁਰਗ ਬਾਪੂ ਦਾ ਹੱਥ ਜ਼ੋਰ ਨਾਲ ਖਿੱਚ ਕੇ ਕੁਰਸੀ ਤੋਂ ਉਠਾਉਂਦੇ ਹੋਏ ਕਿਹਾ, ਜਿਸ ਨਾਲ ਬਿੰਦਰਪਾਲ ਸਿੰਘ ਨੇ ਸਭ ਦੇ ਸਾਹਮਣੇ ਬਹੁਤ ਹੀ ਅਪਮਾਨ ਮਹਿਸੂਸ ਕੀਤਾ। ਕਿਸੇ ਤਰ੍ਹਾਂ ਹਿੰਮਤ ਕਰਕੇ ਉਹ ਆਪਣੇ ਪੁੱਤ ਨੂੰ ਬੋਲਿਆ ਕਿ ਅੱਜ ਤੇਰੇ ਵਿਆਹ ਦੀ ਵਰ੍ਹੇਗੰਢ ਹੈ। ਤੂੰ ਹੀ ਤਾਂ ਕਿਹਾ ਸੀ ਕਿ ਸਾਰੇ ਬਾਹਰ ਚੱਲ ਕੇ ਖਾਣਾ ਖਾਵਾਂਗੇ। ਮੈਨੂੰ ਤਾਂ ਤੂੰ ਹੀ ਨਾਲ ਲੈ ਕੇ ਆਇਆ ਸੀ, ਮੈਂ ਕਿਹੜਾ ਜਿੱਦ ਕਰੀ ਸੀ? ਪਰ ਹੁਣ ਤੂੰ ਮੈਨੂੰ ਇੱਥੇ ਲਿਆ ਕੇ ਮੇਰੀ ਬੇਇੱਜ਼ਤੀ ਕਿਉਂ ਕਰਵਾ ਰਿਹਾ ਹੈ? ਸੁਖਜੀਤ ਬਿੰਦਰਪਾਲ ਨੂੰ ਅੱਖਾਂ ਦਿਖਾ ਕੇ ਦੱਬੀ ਹੋਈ ਆਵਾਜ਼ ਵਿੱਚ ਬੋਲਿਆ, ਬੰਦ ਕਰੋ ਆਪਣੀ ਇਹ ਬਕਵਾਸ। ਮੈਂ ਲਿਆਇਆ ਜ਼ਰੂਰ ਹਾਂ, ਪਰ ਮੈਂ ਇੱਥੇ ਤੁਹਾਨੂੰ ਬੈਠਣ ਲਈ ਨਹੀਂ ਕਿਹਾ। ਤੁਸੀਂ ਵੈਸੇ ਕਦੇ ਸ਼ੀਸ਼ੇ ਵਿੱਚ ਦੇਖਿਆ ਹੈ ਕਿ ਤੁਹਾਡੀ ਔਕਾਤ ਕੀ ਹੈ ਮੇਰੇ ਸਹੁਰਾ ਸਾਹਿਬ ਦੇ ਸਾਹਮਣੇ ਬੈਠਣ ਦੀ? ਤੁਸੀਂ ਗਵਾਰ, ਅਨਪੜ੍ਹ, ਉੱਠਣ ਬੈਠਣ, ਖਾਣ ਪੀਣ ਦੀ ਤਮੀਜ਼ ਨਹੀਂ ਤੇ ਉਹ ਪੜ੍ਹੇ ਲਿਖੇ ਅਮੀਰ ਘਰ ਦੇ ਹਨ। ਤੁਸੀਂ ਉਹਨਾਂ ਨਾਲ ਬੈਠ ਕੇ ਖਾਣਾ ਖਾਣ ਦਾ ਵਿਚਾਰ ਕਿਵੇਂ ਕਰ ਸਕਦੇ ਹੋ? ਉਹਨਾਂ ਦੇ ਤਾਂ ਘਰ ਵਿੱਚ ਤੁਹਾਡੇ ਵਰਗੇ ਨੌਕਰ ਵੀ ਨਹੀਂ ਰੱਖੇ, ਤੁਹਾਡੇ ਨਾਲ ਖਾਣਾ ਖਾਣ ਦੀ ਗੱਲ ਤਾਂ ਦੂਰ ਹੈ। ਤੁਸੀਂ ਇਹ ਫੜੋ ਆਪਣੇ ਪੋਤੇ ਨੂੰ ਤੇ ਜਦੋਂ ਤੱਕ ਅਸੀਂ ਖਾਣਾ ਨਾ ਖਾ ਲਈਏ, ਉਦੋਂ ਤੱਕ ਇਹਨੂੰ ਸੰਭਾਲੋ। ਬਿੰਦਰਪਾਲ ਸਿੰਘ ਹੈਰਾਨ ਹੋ ਕੇ ਕਹਿਣ ਲੱਗਿਆ, ਅੱਛਾ, ਤਾਂ ਤੂੰ ਮੈਨੂੰ ਆਪਣੇ ਪੁੱਤ ਦੀ ਦਾਈ ਬਣਾ ਕੇ ਲਿਆਇਆ? ਤੇਰੀ ਹਿੰਮਤ ਦੀ ਦਾਦ ਦੇਣੀ ਪਵੇਗੀ। ਸੁਖਜੀਤ ਆਪਣੀ ਚਲਾਕੀ ਭਰੀ ਹੱਸੀ ਹੱਸਦਾ ਹੋਇਆ ਬੋਲਿਆ, ਤੁਸੀਂ ਸਮਝ ਗਏ, ਤੁਹਾਨੂੰ ਕੀ ਲੱਗਿਆ ਕਿ ਮੈਂ ਤੁਹਾਨੂੰ ਇੱਥੇ ਪਾਰਟੀ ਦੇਣ ਲਈ ਲਿਆਇਆ? ਬਿੰਦਰਪਾਲ ਜੀ ਬੋਲੇ, ਪੁੱਤ, ਇੱਦਾਂ ਨਾ ਕਹਿ, ਮੈਂ ਸਵੇਰੇ ਦਾ ਕੁਝ ਨਹੀਂ ਖਾਧਾ, ਹੁਣ ਮੈਨੂੰ ਬਹੁਤ ਭੁੱਖ ਲੱਗ ਰਹੀ ਹੈ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਤੇ ਮੈਨੂੰ ਚੱਕਰ ਆ ਰਹੇ ਹਨ। ਮੈਨੂੰ ਕੁਝ ਲਿਆ ਦੇ, ਮੈਂ ਇੱਕ ਕੋਨੇ ਵਿੱਚ ਰੱਖੀ ਕੁਰਸੀ ਉੱਤੇ ਬੈਠ ਕੇ ਖਾ ਲਵਾਂਗਾ। ਪਰ ਸੁਖਜੀਤ ਨੇ ਆਪਣੇ ਬੁੱਢੇ ਪਿਓ ਦੀ ਇੱਕ ਗੱਲ ਨਾ ਸੁਣੀ। ਉਸਨੂੰ ਭੁੱਖ ਨਾਲ ਵਿਲਕਦਾ ਛੱਡ ਕੇ ਵਾਪਸ ਆਪਣੇ ਖਾਣੇ ਵਾਲੀ ਟੇਬਲ 'ਤੇ ਚਲਾ ਗਿਆ। ਅੱਜ ਉਹ ਪੁੱਤ ਉਸਦੀ ਭੁੱਖ ਦਾ ਮਜ਼ਾਕ ਬਣਾ ਕੇ ਚਲਾ ਗਿਆ, ਜਿਸ ਦਾ ਢਿੱਡ ਭਰਨ ਲਈ ਬਿੰਦਰਪਾਲ ਸਿੰਘ ਨੇ ਪਤਾ ਨਹੀਂ ਕਿੰਨੀਆਂ ਕੁ ਰਾਤਾਂ ਭੁੱਖੇ ਪੇਟ ਗੁਜ਼ਾਰੀਆਂ ਸੀ, ਕਿੰਨੀ ਮਿਹਨਤ ਕੀਤੀ ਸੀ, ਖੁਦ ਭੁੱਖੇ ਰਹਿ ਕੇ ਉਸਨੂੰ ਖਵਾਇਆ ਸੀ। ਆਪਣੇ ਅਮੀਰ ਸੱਸ ਸਹੁਰਾ ਦੇ ਚਕਾਚੌਂਧ ਵਿੱਚ ਉਹ ਆਪਣੇ ਪਿਓ ਦੀ ਭੁੱਖ ਨੂੰ ਭੁੱਲ ਗਿਆ ਸੀ। ਬਿੰਦਰਪਾਲ ਸਿੰਘ ਆਪਣੇ ਪੋਤੇ ਨੂੰ ਖਿਡਾਉਣ ਲੱਗੇ, ਪਰ ਸੁਬਾਹ ਤੋਂ ਕੁਝ ਨਾ ਖਾਧਾ ਹੋਣ ਕਰਕੇ ਉਹਨਾਂ ਤੋਂ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਸੀ। ਨੂੰਹ ਨੇ ਸਵੇਰੇ ਕੁਝ ਨਹੀਂ ਬਣਾਇਆ ਸੀ।
ਉਸਨੇ ਕਿਹਾ ਸੀ ਕਿ ਪਾਪਾ ਜੀ, ਅੱਜ ਤਾਂ ਆਪਾਂ ਖਾਣਾ ਖਾਣ ਲਈ ਬਾਹਰ ਜਾਵਾਂਗੇ, ਤੁਸੀਂ ਉੱਥੋਂ ਹੋਟਲ ਵਿੱਚ ਵਧੀਆ ਸਵਾਦਿਸ਼ਟ ਖਾਣਾ ਖਾਇਓ। ਬਿੰਦਰਪਾਲ ਸਿੰਘ ਉੱਥੇ ਮੌਜੂਦ ਖਾਣਾ ਖਾਂਦੇ ਹੋਏ ਸਾਰੇ ਲੋਕਾਂ ਨੂੰ ਉਮੀਦ ਭਰੀਆਂ ਨਿਗਾਹਾਂ ਨਾਲ ਦੇਖ ਰਿਹਾ ਸੀ। ਭੁੱਖ ਨਾਲ ਉਸਦੀ ਆਤਮਾ ਬਿਲਕ ਰਹੀ ਸੀ ਤੇ ਹੰਝੂ ਰੁਕ ਨਹੀਂ ਰਹੇ ਸਨ। ਇੱਕ ਵੇਟਰ ਆ ਕੇ ਬੋਲਿਆ, ਕੀ ਹੋਇਆ ਬਾਪੂ ਜੀ, ਤੁਸੀਂ ਕਿਸ ਦੇ ਨਾਲ ਆਏ ਹੋ? ਬਿੰਦਰਪਾਲ ਕੁਝ ਨਹੀਂ ਬੋਲਿਆ, ਉਸ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ। ਵੇਟਰ ਹੰਝੂਆਂ ਨੂੰ ਦੇਖ ਕੇ ਬੋਲਿਆ ਕਿ ਬਾਪੂ ਜੀ, ਮੈਨੂੰ ਲੱਗਦਾ ਤੁਹਾਨੂੰ ਬਹੁਤ ਭੁੱਖ ਲੱਗੀ ਹੈ, ਮੈਂ ਤੁਹਾਡੇ ਲਈ ਕੁਝ ਕਰਦਾ ਹਾਂ। ਉਸਨੇ ਆਪਣੇ ਮਾਲਕ ਤੋਂ ਲੁਕ ਕੇ ਇੱਕ ਪਲੇਟ ਬਿੰਦਰਪਾਲ ਨੂੰ ਫੜਾ ਦਿੱਤੀ ਤੇ ਕਿਹਾ, ਬਾਪੂ ਜੀ, ਤੁਸੀਂ ਛੇਤੀ ਨਾਲ ਇਹ ਖਾਣਾ ਖਾ ਲਿਓ, ਨਹੀਂ ਤਾਂ ਮੇਰੇ ਲਈ ਮੁਸ਼ਕਿਲ ਹੋ ਜਾਵੇਗੀ। ਪਹਿਲਾਂ ਤਾਂ ਬਿੰਦਰਪਾਲ ਉਸ ਨੂੰ ਵੇਖਦਾ ਹੀ ਰਹਿ ਗਿਆ, ਪਰ ਫਿਰ ਉਹ ਖੁਦ ਨੂੰ ਰੋਕ ਨਾ ਸਕਿਆ ਤੇ ਸਵੇਰ ਤੋਂ ਭੁੱਖਾ ਬਿੰਦਰਪਾਲ ਕੁਝ ਹੀ ਚਿਰਾਂ ਵਿੱਚ ਪਲੇਟ ਦਾ ਸਾਰਾ ਖਾਣਾ ਖਾ ਗਿਆ। ਫਿਰ ਕਿਤੇ ਜਾ ਕੇ ਉਸਦੀ ਆਤਮਾ ਨੂੰ ਸ਼ਾਂਤੀ ਮਿਲੀ। ਉਦੋਂ ਹੀ ਹੋਟਲ ਦਾ ਮਾਲਕ ਉੱਥੇ ਆ ਗਿਆ। ਉਹਨੇ ਕਾਲਰ ਤੋਂ ਫੜ ਕੇ ਕਿਹਾ, ਬੁੱਢਿਆ, ਤੈਨੂੰ ਸ਼ਰਮ ਨਹੀਂ ਆਉਂਦੀ ਇੱਥੇ ਚੋਰੀ ਕਰਦੇ ਹੋਏ? ਬਿੰਦਰਪਾਲ ਸਿੰਘ ਹੱਥ ਜੋੜ ਕੇ ਬੋਲਿਆ ਕਿ ਮੈਨੂੰ ਮਾਫ਼ ਕਰ ਦਿਓ, ਮੈਨੂੰ ਬਹੁਤ ਭੁੱਖ ਲੱਗੀ ਹੋਈ ਸੀ। ਮਾਲਕ ਗੁੱਸੇ ਵਿੱਚ ਬੋਲਿਆ, ਮੈਂ ਇੱਥੇ ਕੋਈ ਧਰਮਸ਼ਾਲਾ ਨਹੀਂ ਖੋਲ੍ਹ ਰੱਖੀ ਜੋ ਬਿਨਾਂ ਪੈਸੇ ਦਿੱਤੇ ਤੂੰ ਇੱਥੋਂ ਖਾਣਾ ਖਾ ਕੇ ਚਲਾ ਜਾਵੇਂਗਾ। ਚੱਲ ਹੁਣ ਇਹਦੇ ਪੈਸੇ ਕੱਢ। ਬਿੰਦਰਪਾਲ ਸਿੰਘ ਬੋਲਿਆ ਕਿ ਰੁਕ, ਮੈਂ ਆਪਣੇ ਪੁੱਤ ਤੋਂ ਤੇਰੇ ਖਾਣੇ ਦੇ ਪੈਸੇ ਦਵਾ ਦਿੰਨਾ। ਉਹ ਦੇਖ, ਮੇਰਾ ਪੁੱਤ ਆਪਣੇ ਬੱਚਿਆਂ ਨਾਲ ਖਾਣਾ ਖਾ ਰਿਹਾ ਹੈ, ਮੈਂ ਉਸ ਕੋਲੋਂ ਲੈ ਕੇ ਆਉਂਦਾ ਹਾਂ। ਬਿੰਦਰਪਾਲ ਸਿੰਘ ਜਿਵੇਂ ਆਪਣੇ ਪੁੱਤ ਕੋਲ ਪੈਸੇ ਲੈਣ ਪਹੁੰਚਿਆ ਤਾਂ ਸੁਖਜੀਤ ਸਭ ਦੇ ਸਾਹਮਣੇ ਉਹਨਾਂ ਨੂੰ ਧੱਕਾ ਦਿੰਦੇ ਹੋਏ ਬੋਲਿਆ, ਮੈਂ ਇਸ ਨੂੰ ਨਹੀਂ ਜਾਣਦਾ, ਇਹ ਤਾਂ ਭਿਖਾਰੀ ਲੱਗਦਾ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਹਨ। ਪੁੱਤ ਦੀ ਇਹ ਗੱਲ ਸੁਣ ਕੇ ਬਿੰਦਰਪਾਲ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਉਹ ਉਮੀਦ ਭਰੀਆਂ ਅੱਖਾਂ ਨਾਲ ਆਪਣੇ ਪੁੱਤ ਨੂੰ ਦੇਖ ਰਿਹਾ, ਪਰ ਉਸਦਾ ਪੁੱਤ ਆਪਣੇ ਬੱਚਿਆਂ ਨੂੰ ਚੱਕ ਕੇ ਸੱਸ ਸਹੁਰਾ ਤੇ ਆਪਦੀ ਘਰਵਾਲੀ ਨਾਲ ਕਾਰ ਵਿੱਚ ਬੈਠ ਕੇ ਚਲਾ ਗਿਆ। ਬਿੰਦਰਪਾਲ ਸਿੰਘ ਡਰਿਆ ਉਸ ਹੋਟਲ ਦੇ ਮਾਲਕ ਸਾਹਮਣੇ ਖੜ੍ਹਾ ਸੀ। ਹੋਟਲ ਦਾ ਮਾਲਕ ਤੁਰੰਤ ਬੋਲਿਆ, ਇਸ ਬੁੱਢੇ ਨੇ ਜੋ ਖਾਣਾ ਖਾਧਾ, ਉਹਦੇ ਹਰਜਾਨੇ ਵਜੋਂ ਇਸ ਕੋਲੋਂ ਜੂਠੇ ਭਾਂਡੇ ਸਾਫ਼ ਕਰਵਾਓ। ਵਿਚਾਰਾ ਬਿੰਦਰਪਾਲ ਭਿੱਜੀਆਂ ਅੱਖਾਂ ਨਾਲ ਸਾਰਿਆਂ ਦੇ ਜੂਠੇ ਭਾਂਡੇ ਇਕੱਠੇ ਕਰਨ ਲੱਗਿਆ ਤੇ ਉਹਨਾਂ ਨੂੰ ਸਾਫ਼ ਕਰਨ ਲੱਗਦਾ ਹੈ। ਅੱਜ ਵਾਰ-ਵਾਰ ਉਸਦੀਆਂ ਅੱਖਾਂ ਭਿੱਜ ਰਹੀਆਂ ਸੀ। ਹੁਣ ਉਹ ਵੇਟਰ ਉਸਦੇ ਕੋਲ ਆਇਆ ਸੀ ਤੇ ਬੋਲਿਆ, ਬਾਪੂ ਜੀ, ਮੈਂ ਕਰ ਦਿੰਨਾ, ਤੁਸੀਂ ਨਾ ਕਰੋ। ਮੈਨੂੰ ਮਾਫ਼ ਕਰ ਦਿਓ ਬਾਪੂ ਜੀ, ਮੈਂ ਤਾਂ ਆਪਣੇ ਮਾਲਕ ਅੱਗੇ ਕੁਝ ਨਾ ਬੋਲ ਸਕਿਆ, ਹੁਣ ਇਹ ਸਜ਼ਾ ਮੈਨੂੰ ਭੁਗਤ ਲੈਣ ਦਿਓ। ਬਿੰਦਰਪਾਲ ਬੋਲਿਆ, ਬੇਟਾ, ਤੂੰ ਕਿਉਂ ਮਾਫ਼ੀ ਮੰਗ ਰਿਹਾ ਹੈ? ਤੂੰ ਤਾਂ ਇਸ ਭੁੱਖੇ ਪੇਟ ਨੂੰ ਭਰਿਆ ਤੇ ਨੇਕ ਕੰਮ ਕੀਤਾ ਹੈ, ਕੋਈ ਪਾਪ ਨਹੀਂ ਕੀਤਾ। ਪਰ ਫਿਰ ਵੀ ਉਹ ਵੇਟਰ ਨੇ ਬਿੰਦਰਪਾਲ ਨੂੰ ਇੱਕ ਪਾਸੇ ਕੀਤਾ ਤੇ ਸਾਰੇ ਭਾਂਡੇ ਸਾਫ਼ ਕਰ ਦਿੱਤੇ ਤੇ ਕਿਹਾ, ਬਾਪੂ ਜੀ, ਤੁਸੀਂ ਘਰੇ ਚਲੇ ਜਾਓ, ਮੈਂ ਮਾਲਕ ਨੂੰ ਕਹਿ ਦੇਵਾਂਗਾ ਕਿ ਤੁਸੀਂ ਸਾਰਾ ਕੰਮ ਖ਼ਤਮ ਕਰ ਦਿੱਤਾ ਸੀ। ਬਿੰਦਰਪਾਲ ਸਿੰਘ ਉਸ ਵੇਟਰ ਦੇ ਸਿਰ 'ਤੇ ਹੱਥ ਰੱਖ ਕੇ ਬੋਲਦਾ ਹੈ, ਰੱਬ ਤੈਨੂੰ ਸਦਾ ਖੁਸ਼ ਰੱਖੇ, ਆਪਣੀ ਜ਼ਿੰਦਗੀ ਵਿੱਚ ਇੰਨੀਆਂ ਤਰੱਕੀਆਂ ਕਰੇ ਕਿ ਵੇਖਦੇ ਰਹਿ ਜਾਣ, ਪੂਰੇ ਸ਼ਹਿਰ ਵਿੱਚ ਤੇਰਾ ਨਾਮ ਰੋਸ਼ਨ ਹੋਵੇ। ਉਸ ਨੂੰ ਬਹੁਤ ਸਾਰਾ ਆਸ਼ੀਰਵਾਦ ਦਿੱਤਾ, ਫਿਰ ਆਪਣੀਆਂ ਭਿੱਜੀਆਂ ਅੱਖਾਂ ਲੈ ਕੇ ਘਰ ਵੱਲ ਚੱਲ ਪਿਆ। ਬਿੰਦਰਪਾਲ ਦੀ ਹਾਲਤ ਦੇਖ ਕੇ ਵੇਟਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ।
ਉਸ ਨੂੰ ਬਹੁਤ ਤਰਸ ਆ ਰਿਹਾ ਸੀ। ਬਿੰਦਰਪਾਲ ਘਰ ਪਹੁੰਚਿਆ ਤਾਂ ਪੁੱਤ ਨੇ ਦਰਵਾਜ਼ੇ 'ਤੇ ਪੈਰ ਰੱਖਦੇ ਹੀ ਕਿਹਾ, "ਖਬਰਦਾਰ ਪਾਪਾ, ਜੇ ਤੁਸੀਂ ਇਸ ਘਰ ਵਿੱਚ ਪੈਰ ਰੱਖਿਆ, ਚਲੇ ਜਾਓ ਇੱਥੋਂ।" ਉਹਨਾਂ ਦੀ ਨੂੰਹ ਕੁਲਵੀਰ ਵੀ ਗੁੱਸੇ ਵਿੱਚ ਬੋਲੀ, "ਇਸ ਬੁੱਢੇ ਨੇ ਅੱਜ ਹੋਟਲ ਵਿੱਚ ਸਾਡੀ ਬਹੁਤ ਬੇਇੱਜ਼ਤੀ ਕਰਵਾ ਦਿੱਤੀ। ਤੁਸੀਂ ਦੇਖਿਆ ਸੁਖਜੀਤ, ਕਿ ਜਿਵੇਂ ਲੋਕ ਸਾਨੂੰ ਖਾ ਜਾਣ ਵਾਲੀਆਂ ਨਿਗਾਹਾਂ ਨਾਲ ਦੇਖ ਰਹੇ ਸਨ। ਹੁਣ ਇਸ ਘਰ ਵਿੱਚ ਤੁਹਾਡੀ ਕੋਈ ਜਗ੍ਹਾ ਨਹੀਂ ਹੈ।" ਬਿੰਦਰਪਾਲ ਹੱਥ ਜੋੜ ਕੇ ਬੋਲਦਾ ਹੈ ਕਿ ਪੁੱਤ, ਮੈਂ ਕਿੱਥੇ ਜਾਵਾਂਗਾ? ਮੈਨੂੰ ਘਰ ਦੇ ਇੱਕ ਕੋਨੇ ਵਿੱਚ ਜਗ੍ਹਾ ਦੇ ਦਿਓ, ਉੱਥੇ ਹੀ ਪਿਆ ਰਵਾਂਗਾ। ਆਖਿਰ ਮੇਰੀ ਜ਼ਿੰਦਗੀ ਹੁਣ ਕਿੰਨੀ ਕੁ ਬਚੀ ਹੈ? ਮੈਨੂੰ ਘਰ ਤੋਂ ਨਾ ਕੱਢ। ਸੁਖਜੀਤ ਗੁੱਸੇ 'ਚ ਬੋਲਿਆ ਕਿ ਪਾਪਾ, ਮੈਨੂੰ ਲੱਗਦਾ ਹੈ ਕਿ ਤੁਸੀਂ ਇਸ ਤਰ੍ਹਾਂ ਨਹੀਂ ਮੰਨੋਗੇ। ਉਹ ਉਸ ਨੂੰ ਘਰ ਤੋਂ ਬਾਹਰ ਕੱਢ ਦਿੰਦਾ ਹੈ। ਉਹ ਮਿੰਨਤਾਂ ਕਰਦੇ ਰਹਿ ਗਏ ਤੇ ਜ਼ਬਰਦਸਤੀ ਗੱਡੀ ਵਿੱਚ ਬਿਠਾਇਆ ਤੇ ਲਿਜਾ ਕੇ ਬਿਰਧ ਆਸ਼ਰਮ ਦੇ ਗੇਟ ਦੇ ਅੱਗੇ ਸੁੱਟ ਦਿੱਤਾ। ਪਰ ਜਿਸ ਬਿਰਧ ਆਸ਼ਰਮ ਵਿੱਚ ਉਹ ਆਪਣੇ ਪਾਪਾ ਨੂੰ ਛੱਡਣ ਆਇਆ ਸੀ, ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਉਹਦੇ ਨਾਲ ਉੱਥੇ ਕੀ ਹੋਣ ਵਾਲਾ ਹੈ। ਜੇ ਸੱਚਾਈ ਉਹਦੇ ਸਾਹਮਣੇ ਆ ਜਾਂਦੀ ਹੈ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਰੋਂਦੇ ਹੋਏ ਬਿੰਦਰਪਾਲ ਸਿੰਘ ਸੁਖਜੀਤ ਅੱਗੇ ਹੱਥ ਜੋੜ ਕੇ ਬੋਲ ਰਿਹਾ ਸੀ ਕਿ ਪੁੱਤ, ਇੰਜ ਨਾ ਕਰ। ਉਹ ਆਪਣੇ ਪੁੱਤ ਅੱਗੇ ਰੋ-ਰੋ ਕੇ ਤਰਲੇ ਕਰ ਰਿਹਾ ਸੀ, ਪਰ ਸੁਖਜੀਤ ਨੇ ਉਹਨਾਂ ਨੂੰ ਖੁਦ ਤੋਂ ਦੂਰ ਕੀਤਾ ਤੇ ਕਿਹਾ ਕਿ ਬੰਦ ਕਰੋ ਆਪਣਾ ਨਾਟਕ। ਤੁਸੀਂ ਇੱਥੇ ਨਹੀਂ ਰਹੋਗੇ ਤਾਂ ਕਿਸੇ ਦਿਨ ਸੜਕ 'ਤੇ ਚੱਲਦੀਆਂ ਗੱਡੀਆਂ ਥੱਲੇ ਆ ਕੇ ਮਰ ਜਾਓਗੇ ਤੇ ਭੁੱਖੇ ਮਰੋਗੇ। ਮੈਂ ਹੁਣ ਤੁਹਾਨੂੰ ਆਪਣੇ ਘਰ ਵਿੱਚ ਨਹੀਂ ਰੱਖ। ਤੁਹਾਡੇ ਰਹਿਣ ਨਾਲ ਪੂਰੇ ਘਰ ਦੀ ਸ਼ਾਂਤੀ ਖਤਮ ਹੋ ਗਈ ਹੈ। ਤੁਹਾਡੀ ਵਜ੍ਹਾ ਨਾਲ ਮੈਂ ਆਪਣੇ ਦੋਸਤਾਂ ਨੂੰ ਘਰੇ ਨਹੀਂ ਬੁਲਾ ਸਕਦਾ। ਉੱਤੋਂ ਕੁਲਵੀਰ ਵੀ ਮੈਨੂੰ ਤੁਹਾਡੇ ਬਾਰੇ ਗੱਲਾਂ ਕਰਕੇ ਬਹੁਤ ਸੁਣਾਉਂਦੀ ਹੈ। ਤੁਹਾਡੇ ਲਈ ਖਾਣਾ ਨਹੀਂ ਬਣਾਵੇਗੀ, ਤੁਹਾਡੇ ਕੱਪੜੇ ਨਹੀਂ ਧੋਵੇਗੀ। ਮੈਂ ਤਾਂ ਤੰਗ ਆ ਗਿਆ ਇਸ ਰੋਜ਼-ਰੋਜ਼ ਦੀਆਂ ਗੱਲਾਂ ਤੋਂ। ਪਰ ਫਿਰ ਵੀ ਉਹ ਗਲਤ ਨਹੀਂ ਕਹਿ ਰਹੀ ਕੁਝ। ਹੁਣ ਤਾਂ ਤੁਹਾਡੀ ਸਹੀ ਜਗ੍ਹਾ ਬਿਰਧ ਆਸ਼ਰਮ 'ਚ ਹੈ। ਇਸ ਉਮਰ ਵਿੱਚ ਘਰ ਵਿੱਚ ਕੀ ਕਰੋਗੇ? ਆਪਣੇ ਵਰਗੀ ਉਮਰ ਦੇ ਲੋਕਾਂ ਨਾਲ ਰਹੋਗੇ ਤਾਂ ਵਧੀਆ ਜੀ ਸਕੋਗੇ। ਇਹ ਲਿਓ ਆਪਣਾ ਸਮਾਨ ਤੇ ਚੁੱਪਚਾਪ ਅੰਦਰ ਚਲੇ ਜਾਓ। ਬਿੰਦਰਪਾਲ ਰੋਂਦੇ ਹੋਏ ਬੋਲਿਆ, ਇਹ ਸ਼ਹਿਰ ਮੇਰੇ ਲਈ ਨਵਾਂ ਹੈ। ਇਸ ਤੋਂ ਚੰਗਾ ਮੈਂ ਪੁਰਾਣੇ ਘਰ ਵਿੱਚ ਚਲਾ ਜਾਵਾਂ। ਤੂੰ ਮੈਨੂੰ ਪੁਰਾਣੇ ਘਰ ਦੀ ਚਾਬੀ ਦੇ ਦੇ, ਮੈਂ ਉੱਥੇ ਜਾ ਕੇ ਆਪਣਾ ਗੁਜ਼ਾਰਾ ਕਰ ਲਵਾਂਗਾ। ਸੁਖਜੀਤ ਹੱਸਦਾ ਹੋਇਆ ਕਹਿਣ ਲੱਗਦਾ ਹੈ ਕਿ ਪਾਪਾ, ਕਿਸ ਘਰ ਦੀ ਗੱਲ ਕਰ ਰਹੇ ਹੋ? ਤੁਸੀਂ ਭੁੱਲ ਗਏ ਹੋ, ਦੋ ਮਹੀਨੇ ਪਹਿਲਾਂ ਤੁਸੀਂ ਇੱਕ ਕਾਗਜ਼ 'ਤੇ ਸਾਈਨ ਕੀਤੇ ਸੀ। ਉਹ ਘਰ ਤਾਂ ਵਿਕ ਗਿਆ ਤੇ ਉਹਦੇ ਪੈਸੇ ਵੀ ਮੈਂ ਵਰਤ ਲਏ। ਬਿੰਦਰਪਾਲ ਗੁੱਸੇ ਨਾਲ ਬੋਲੇ ਕਿ ਤੂੰ ਘਰ ਵੇਚ ਕਿਵੇਂ ਸਕਦਾ ਹੈ? ਤੂੰ ਮੈਨੂੰ ਦੱਸਿਆ ਵੀ ਨਹੀਂ। ਉਸ ਘਰ ਵਿੱਚ ਤੇਰੀ ਮਾਂ ਦੀਆਂ ਕਿੰਨੀਆਂ ਯਾਦਾਂ ਸੀ। ਤੇਰਾ ਕੀ ਹੱਕ ਬਣਦਾ ਸੀ ਉਸ ਨੂੰ ਵੇਚਣ ਦਾ? ਤੂੰ ਮੇਰੇ ਨਾਲ ਧੋਖਾ ਕੀਤਾ। ਬਿੰਦਰਪਾਲ ਸਿੰਘ ਖੁਦ ਨੂੰ ਸੰਭਾਲ ਕੇ ਬੋਲੇ ਕਿ ਚੱਲ ਠੀਕ ਹੈ, ਜੋ ਮੇਰੀ ਰਿਟਾਇਰਮੈਂਟ ਦੇ ਪੈਸੇ ਸੀ, ਮੈਂ ਉਹਨਾਂ ਨੂੰ ਕਢਵਾ ਲਵਾਂਗਾ ਤੇ ਹਰਿਦੁਆਰ ਚਲਾ ਜਾਵਾਂਗਾ। ਮੈਂ ਇੱਥੇ ਕਿਸੇ ਨੂੰ ਨਹੀਂ ਜਾਣਦਾ। ਇਹ ਸ਼ਹਿਰ ਮੇਰੇ ਲਈ ਬਿਲਕੁਲ ਨਵਾਂ ਹੈ। ਸੁਖਜੀਤ ਕਹਿਣ ਲੱਗਿਆ ਕਿ ਬਾਪੂ ਜੀ, ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡਾ ਘਰ ਬਿਨਾਂ ਦੱਸੇ ਵੇਚ ਸਕਦਾ ਹਾਂ ਤਾਂ ਤੁਹਾਡੇ ਪੈਸੇ ਨਹੀਂ ਖਰਚ ਸਕਦਾ? ਇਹ ਗੱਲ ਸੁਣ ਕੇ ਬਿੰਦਰਪਾਲ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸੁਖਜੀਤ ਨੂੰ ਕਹਿਣ ਲੱਗੇ ਕਿ ਤੂੰ ਕਹਿ ਕੀ ਰਿਹਾ ਹੈ? ਅੱਗੇ ਸੁਖਜੀਤ ਬੋਲਿਆ, ਤੁਸੀਂ ਸਹੀ ਸੁਣਿਆ, ਮੈਂ ਇੰਨੇ ਵੱਡੇ ਸ਼ਹਿਰ ਵਿੱਚ ਤਿੰਨ ਕਮਰਿਆਂ ਦਾ ਘਰ ਲਿਆ।
ਮਹਿੰਗਾ ਫਰਨੀਚਰ ਲਿਆ। ਉਹ ਪੈਸੇ ਭਲਾ ਕਿੱਥੋਂ ਆਏ? ਮੈਨੂੰ ਲੱਗਦਾ ਮੈਂ ਕੁਝ ਗਲਤ ਨਹੀਂ ਕੀਤਾ, ਕਿਉਂਕਿ ਤੁਹਾਡੇ ਮਰਨ ਤੋਂ ਬਾਅਦ ਵੀ ਇਹ ਪ੍ਰਾਪਰਟੀ ਸਾਰੀ ਮੇਰੀ ਹੀ ਸੀ। ਮੈਂ ਤੁਹਾਡੇ ਜਿਉਂਦੇ ਜੀ ਲੈ ਲਈ, ਇਹਦੇ ਵਿੱਚ ਕੀ ਵੱਡੀ ਗੱਲ ਹੈ। ਅੱਛਾ, ਤੁਹਾਨੂੰ ਪੈਸੇ ਚਾਹੀਦੇ ਨੇ? ਇੱਕ ਮਿੰਟ ਰੁਕੋ। ਸੁਖਜੀਤ ਨੇ ਆਪਣੀ ਜੇਬ ਵਿੱਚੋਂ ਪੰਜ ਸੌ ਦਾ ਨੋਟ ਕੱਢਿਆ ਤੇ ਹੱਥ ਵਿੱਚ ਫੜਾਉਂਦੇ ਹੋਏ ਬੋਲੇ, ਆਹ ਲਓ, ਮੈਨੂੰ ਮੈਨੂੰ ਲੱਗਦਾ ਇੰਨੇ ਕੁ ਤੁਹਾਨੂੰ ਪੈਸੇ ਬਹੁਤ ਨੇ। ਬੇਸ਼ਰਮੀ ਵਿੱਚ ਇੰਨਾ ਕਹਿ ਕੇ ਸੁਖਜੀਤ ਉੱਥੋਂ ਚਲਾ ਗਿਆ। ਬਿੰਦਰਪਾਲ ਸਿੰਘ ਆਪਣੇ ਪੁੱਤ ਨੂੰ ਜਾਂਦੇ ਹੋਏ ਵੇਖ ਰਹੇ ਸਨ ਤੇ ਸੋਚ ਰਹੇ ਸਨ ਕਿ ਇਸ ਦਿਨ ਲਈ ਰੱਬ ਨੇ ਮੈਨੂੰ ਇਹ ਪੁੱਤ ਦਿੱਤਾ, ਸ਼ਾਇਦ ਮੈਂ ਕੋਈ ਜ਼ਰੂਰ ਪਾਪ ਕੀਤਾ ਹੋਣਾ। ਆਪਣੀ ਕਿਸਮਤ ਨੂੰ ਕੋਸਦੇ ਹੋਏ ਆਸ਼ਰਮ ਦੇ ਦਰਵਾਜ਼ੇ 'ਤੇ ਡਿੱਗ ਜਾਂਦੇ ਹਨ। ਬਾਹਰ ਤੋਂ ਅਚਾਨਕ ਡਿੱਗਣ ਦੀ ਆਵਾਜ਼ ਸੁਣ ਕੇ ਆਸ਼ਰਮ ਦੇ ਅੰਦਰੋਂ ਲੋਕ ਭੱਜ ਕੇ ਆਉਂਦੇ ਹਨ। ਉਦੋਂ ਤੱਕ ਸੁਖਜੀਤ ਦੀ ਗੱਡੀ ਉੱਥੋਂ ਜਾ ਚੁੱਕੀ ਸੀ। ਆਸ਼ਰਮ ਦੇ ਬਾਹਰ ਦੇ ਗੇਟ ਉੱਤੇ ਰਜਿਸਟਰ ਵਿੱਚ ਬਿੰਦਰਪਾਲ ਸਿੰਘ ਦਾ ਨਾਂ ਲਿਖਿਆ ਸੀ, ਪਰ ਪਹਿਚਾਣ ਵਾਲੇ ਦਾ ਕੋਈ ਪਤਾ ਨਹੀਂ ਸੀ ਲਿਖਿਆ। ਉਹਨਾਂ ਨੂੰ ਆਸ਼ਰਮ ਦੇ ਅੰਦਰ ਲਿਜਾਇਆ ਗਿਆ। ਡਾਕਟਰ ਨੂੰ ਦਿਖਾਇਆ ਗਿਆ ਤਾਂ ਡਾਕਟਰ ਨੇ ਕਿਹਾ ਕਿ ਕਿਸੇ ਸਦਮੇ ਦੀ ਵਜ੍ਹਾ ਨਾਲ ਇਹਨਾਂ ਦੇ ਸਰੀਰ ਦੇ ਖੱਬੇ ਪਾਸੇ ਨੂੰ ਅਧਰੰਗ ਹੋ ਗਿਆ ਹੈ। ਹੌਲੀ-ਹੌਲੀ ਕਾਫੀ ਸਮਾਂ ਲੰਘ ਗਿਆ, ਇਲਾਜ ਚੱਲਦਾ ਰਿਹਾ। ਬਿੰਦਰਪਾਲ ਸਿੰਘ ਹੁਣ ਮੰਜੇ 'ਤੇ ਹੀ ਪਏ ਰਹਿੰਦੇ ਸਨ। ਬਹੁਤ ਹੀ ਮੁਸ਼ਕਲ ਨਾਲ ਕੁਝ ਸ਼ਬਦ ਕਹਿੰਦੇ। ਇਸੇ ਤਰ੍ਹਾਂ ਛੇ ਮਹੀਨੇ ਲੰਘ ਗਏ। ਇੱਕ ਦਿਨ ਆਸ਼ਰਮ ਦੀ ਡਾਕਟਰ ਅਮਨ ਕੈਨੇਡਾ ਤੋਂ ਵਾਪਸ ਆਈ, ਜੋ ਇਸ ਬਿਰਧ ਆਸ਼ਰਮ ਨੂੰ ਚਲਾਉਂਦੀ ਸੀ। ਆਸ਼ਰਮ ਵਿੱਚ ਉਹਨਾਂ ਦੇ ਆਉਂਦੇ ਹੀ ਉਹਨਾਂ ਨੂੰ ਦੱਸਿਆ ਗਿਆ ਕਿ ਕੋਈ ਬੁੱਢਾ ਆਦਮੀ ਹੈ, ਜਿਸ ਦੀ ਹਾਲਤ ਇੱਥੇ ਬਹੁਤ ਖਰਾਬ ਹੈ। ਅਜੇ ਤੱਕ ਉਹਨਾਂ ਨੂੰ ਵੇਖਣ ਲਈ ਕੋਈ ਨਹੀਂ ਆਇਆ, ਨਾ ਹੀ ਉਹਨਾਂ ਦਾ ਕਿਸੇ ਨੇ ਹਾਲ ਚਾਲ ਪੁੱਛਿਆ। ਪਰੇਸ਼ਾਨੀ ਇਹ ਹੈ ਕਿ ਬਾਪੂ ਕੁਝ ਦੱਸਦਾ ਵੀ ਨਹੀਂ। ਉਹਨੂੰ ਇੱਥੇ ਕਿਸ ਨੇ ਛੱਡਿਆ, ਉਹਦਾ ਘਰ-ਬਾਰ ਕਿੱਥੇ ਹੈ? ਬਿਨਾਂ ਕਿਸੇ ਜਾਣਕਾਰੀ ਤੋਂ ਅਸੀਂ ਉਹਨਾਂ ਨੂੰ ਕਿਵੇਂ ਰੱਖ ਸਕਦੇ ਹਾਂ? ਕੋਈ ਤਾਂ ਹੋਣਾ ਚਾਹੀਦਾ ਉਹਨਾਂ ਦੀ ਗਰੰਟੀ ਲੈਣ ਵਾਲਾ। ਅਮਨ ਬੋਲੀ, ਕੋਈ ਆਪਣੇ ਬੁੱਢੇ ਪਿਓ ਨੂੰ ਇਸ ਤਰ੍ਹਾਂ ਰਾਤ ਨੂੰ ਛੱਡ ਕੇ ਗਿਆ, ਖੋਜ ਖ਼ਬਰ ਲੈਣ ਨਹੀਂ ਆਇਆ। ਕਿੱਦਾਂ ਦੇ ਨਿਰਦਈ ਬੱਚੇ ਹੁੰਦੇ ਹਨ। ਇਨਸਾਨ ਬੁਢਾਪੇ ਵਿੱਚ ਆਪਣੇ ਬੱਚਿਆਂ ਦੀ ਲੋੜ ਮਹਿਸੂਸ ਕਰਦਾ ਹੈ। ਕੋਈ ਮਾਂ-ਪਿਓ ਨਾਲ ਏਦਾਂ ਵਿਵਹਾਰ ਕਿਵੇਂ ਕਰ ਸਕਦਾ ਹੈ? ਉਸ ਬਾਪੂ ਨੇ ਕੁਝ ਦੱਸਿਆ ਕਿੱਥੋਂ ਆਇਆ ਹੈ, ਕੀ ਨਾਮ ਹੈ ਉਹਨਾਂ ਦਾ, ਜਿਸ ਨਾਲ ਉਹਨਾਂ ਦਾ ਪਤਾ ਲਗਾਇਆ ਜਾ ਸਕੇ। ਰਿਸੈਪਸ਼ਨ ਵਾਲੀ ਕੁੜੀ ਬੋਲੀ ਕਿ ਨਹੀਂ ਮੈਡਮ, ਅਸੀਂ ਸਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਬਾਪੂ ਕੁਝ ਨਹੀਂ ਦੱਸਦਾ। ਅਧਰੰਗ ਦੀ ਵਜ੍ਹਾ ਨਾਲ ਵੈਸੇ ਵੀ ਸਾਫ਼ ਨਹੀਂ ਬੋਲ ਸਕਦੇ। ਬਸ ਕਦੇ-ਕਦੇ ਮੂੰਹ 'ਚੋਂ ਅਜੀਬ ਜਿਹੇ ਸ਼ਬਦ ਕੱਢਦੇ ਨੇ, ਪਰ ਸਾਡੇ ਪੱਲੇ ਤਾਂ ਕੁਝ ਨਹੀਂ ਪੈਂਦਾ। ਉਹ ਬੋਲੀ, ਕੀ ਕਹਿੰਦੇ ਨੇ? ਉਹ ਰਿਤੂ ਰਿਤੂ ਕਹਿੰਦੇ ਨੇ। ਇਹ ਸੁਣ ਕੇ ਅਮਨ ਨੂੰ ਕੁਝ ਯਾਦ ਆਉਣ ਲੱਗਦਾ ਹੈ। ਕਿਤੇ ਉਹ ਤਾਂ ਨਹੀਂ। ਅਮਨ ਬੋਲੀ, ਮੈਨੂੰ ਦੱਸੋ ਕਿਹੜੇ ਕਮਰੇ ਵਿੱਚ ਉਹਨਾਂ ਨੂੰ ਰੱਖਿਆ ਗਿਆ? ਅਮਨ ਭੱਜ ਕੇ ਉਹਨਾਂ ਨੂੰ ਲੱਭਦੀ ਉਹਨਾਂ ਦੇ ਕਮਰੇ ਵਿੱਚ ਗਈ। ਉਹਨਾਂ ਦੇ ਬੈੱਡ ਕੋਲ ਪਹੁੰਚਦੀ ਹੈ ਤੇ ਸੁੱਕੀ ਲੱਕੜੀ ਵਰਗੇ ਕੱਪੜਿਆਂ ਵਿੱਚ ਲਪੇਟੇ ਹੋਏ ਬਿੰਦਰਪਾਲ ਸਿੰਘ ਨੂੰ ਜਦੋਂ ਉਹ ਦੇਖਦੀ ਹੈ ਤਾਂ ਉਹਦਾ ਦਿਲ ਤੇਜ਼ੀ ਨਾਲ ਧੜਕਣ ਲੱਗਦਾ ਹੈ। ਉਹਦੇ ਮੂੰਹ 'ਚੋਂ ਨਿਕਲਦਾ ਹੈ ਕਿ ਇਹ ਤਾਂ ਉਹੀ ਹਨ, ਪਰ ਇਹਨਾਂ ਦੀ ਇੰਨੀ ਮਾੜੀ ਹਾਲਤ ਕਿਵੇਂ ਹੋ ਗਈ?
ਅਮਨ ਦੀਆਂ ਅੱਖਾਂ ਵਿੱਚ ਹੰਝੂ ਆ ਰਹੇ ਸਨ ਤੇ ਯਾਦ ਕਰਨ ਦੀ ਕੋਸ਼ਿਸ਼ ਕਰਨ ਲੱਗਦੀ ਹੈ ਕਿ ਜਦੋਂ ਉਹ ਸ਼ਹਿਰ ਦੇ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ ਤੇ ਸਕੂਲ ਦੇ ਨੇੜਲੇ ਘਰ ਵਿੱਚ ਇੱਕ ਬਿੰਦਰਪਾਲ ਸਿੰਘ ਆਪਣੇ ਘਰਵਾਲੀ ਦੀ ਮੌਤ ਤੋਂ ਬਾਅਦ ਆਪਣੇ ਪੁੱਤ ਨਾਲ ਰਹਿੰਦਾ ਸੀ। ਉਸੇ ਸਕੂਲ ਵਿੱਚ ਚਪੜਾਸੀ ਦੀ ਨੌਕਰੀ ਕਰਦਾ ਸੀ। ਇੱਕ ਦਿਨ ਜਦੋਂ ਉਹ ਸੁਖਜੀਤ ਨੂੰ ਲੈ ਕੇ ਘਰੇ ਜਾ ਰਿਹਾ ਸੀ ਤਾਂ ਸਾਹਮਣੇ ਪਾਪੜ ਵੇਚਣ ਵਾਲਾ ਖੜ੍ਹਾ ਸੀ। ਸੁਖਜੀਤ ਪਾਪੜ ਲੈਣ ਦੀ ਜਿੱਦ ਕਰਦਾ ਹੈ ਤੇ ਉੱਥੇ ਹੀ ਅਮਨ ਆਸ਼ਰਮ ਦੇ ਗੇਟ 'ਤੇ ਖੜ੍ਹੀ ਲਲਚਾਈਆਂ ਨਜ਼ਰਾਂ ਨਾਲ ਪਾਪੜ ਵਾਲੇ ਨੂੰ ਦੇਖ ਰਹੀ ਸੀ। ਬਿੰਦਰਪਾਲ ਨੂੰ ਉਹਦੇ 'ਤੇ ਬਹੁਤ ਤਰਸ ਆਉਂਦਾ ਹੈ ਤੇ ਉਹ ਦੋ ਪੈਕਟ ਪਾਪੜ ਖਰੀਦ ਲੈਂਦਾ ਹੈ। ਉਹਨਾਂ ਵਿੱਚੋਂ ਇੱਕ ਸੁਖਜੀਤ ਨੂੰ ਦੇ ਦਿੰਦਾ ਹੈ ਤੇ ਦੂਜਾ ਅਮਨ ਨੂੰ। ਪਹਿਲਾਂ ਤਾਂ ਅਮਨ ਹਿਚਕਚਾਉਂਦੀ ਹੈ, ਪਰ ਫਿਰ ਉਹ ਕਹਿੰਦਾ ਹੈ ਕਿ ਲੈ ਲੈ ਰਿਤੂ, ਖਾ ਲੈ। ਸੁਖਜੀਤ ਗੁੱਸੇ ਵਿੱਚ ਬੋਲਿਆ, ਪਾਪਾ, ਤੁਸੀਂ ਇਹਨਾਂ ਨੂੰ ਕਿਉਂ ਦੇ ਰਹੇ ਹੋ? ਤੁਸੀਂ ਤਾਂ ਮੇਰੇ ਪਾਪਾ ਹੋ, ਇਹਦਾ ਪਾਪਾ ਇਸ ਨੂੰ ਦਵਾਵੇਗਾ। ਬਿੰਦਰਪਾਲ ਸਿੰਘ ਬੋਲੇ ਕਿ ਪੁੱਤ, ਰੱਬ ਨੇ ਬਣਾਇਆ ਸਭ ਨੂੰ, ਤੈਨੂੰ ਵੀ ਇਹਨੇ ਬਣਾਇਆ ਤੇ ਮੈਨੂੰ ਵੀ। ਰੱਬ ਨੇ ਤੇਰੀ ਦੇਖਭਾਲ ਲਈ ਮੈਨੂੰ ਭੇਜਿਆ, ਪਰ ਇਸ ਦੀ ਦੇਖਭਾਲ ਲਈ ਕੋਈ ਨਹੀਂ, ਇਸ ਲਈ ਆਪਾਂ ਇਹਨੂੰ ਖਵਾ ਦਿੰਦੇ ਹਾਂ। ਸੁਖਜੀਤ ਨੇ ਕੁਝ ਨਾ ਕਿਹਾ। ਉਸ ਤੋਂ ਬਾਅਦ ਹੌਲੀ-ਹੌਲੀ ਅਮਨ ਤੇ ਬਿੰਦਰਪਾਲ ਦਾ ਇੱਕ ਪਿਆਰਾ ਜਿਹਾ ਰਿਸ਼ਤਾ ਬਣ ਗਿਆ। ਇਸ ਰਿਸ਼ਤੇ 'ਤੇ ਸੁਖਜੀਤ ਕਦੇ ਵੀ ਖੁਸ਼ ਨਹੀਂ ਸੀ। ਉਹ ਅਮਨ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ। ਬਿੰਦਰਪਾਲ ਨੇ ਆਸ਼ਰਮ ਦੇ ਲੋਕਾਂ ਨੂੰ ਕਹਿ ਕੇ ਕਦੇ-ਕਦੇ ਅਮਨ ਨੂੰ ਆਪਣੇ ਘਰ ਲੈ ਆਉਂਦਾ, ਆਪਣੇ ਹੱਥਾਂ ਨਾਲ ਰੋਟੀ ਖਵਾਉਂਦਾ। ਇੱਕ ਦਿਨ ਬਿੰਦਰਪਾਲ ਬੋਲੇ ਕਿ ਪਤਾ ਅਮਨ, ਸੁਖਜੀਤ ਪੜ੍ਹ ਕੇ ਵੱਡਾ ਇੰਜੀਨੀਅਰ ਬਣਨਾ ਚਾਹੁੰਦਾ ਹੈ, ਤੂੰ ਕੀ ਬਣੇਗੀ? ਅਮਨ ਕਹਿਣ ਲੱਗੀ ਕਿ ਬਾਪੂ ਜੀ, ਮੈਂ ਤਾਂ ਇੱਕ ਡਾਕਟਰ ਬਣੂੰਗੀ। ਉਹ ਹੱਸ ਕੇ ਬੋਲੇ, ਅੱਛਾ ਰਿਤੂ, ਡਾਕਟਰ ਬਣੇਗੀ? ਫਿਰ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ, ਬਿਮਾਰ ਹੋਵਾਂਗੇ ਤਾਂ ਸਾਨੂੰ ਦਵਾਈ ਦੇਵੇਂਗੀ? ਤਾਂ ਉਹ ਕਹਿਣ ਲੱਗਦੀ ਹੈ ਕਿ ਬਾਪੂ ਜੀ, ਹਾਂ, ਮੈਂ ਡਾਕਟਰ ਬਣੂੰਗੀ, ਮੈਂ ਤੁਹਾਨੂੰ ਦਵਾਈ ਜ਼ਰੂਰ ਦੇਵਾਂਗੀ। ਬਿੰਦਰਪਾਲ ਉਸਦੇ ਸਿਰ 'ਤੇ ਹੱਥ ਫੇਰਦਾ ਹੋਇਆ ਕਹਿੰਦਾ ਹੈ ਕਿ ਪੁੱਤ, ਬਹੁਤ ਮਿਹਨਤ ਕਰ, ਆਪਣੀ ਕਲਾਸ ਤੋਂ ਫਸਟ ਆਵੇਂਗੀ ਤਾਂ ਤੂੰ ਜ਼ਰੂਰ ਡਾਕਟਰ ਬਣੇਗੀ। ਸੁਖਜੀਤ ਚਿੜ ਕੇ ਬੋਲਦਾ ਹੈ ਕਿ ਪਾਪਾ, ਤੁਸੀਂ ਇਹਨੂੰ ਜ਼ਿਆਦਾ ਪਿਆਰ ਕਰਦੇ ਹੋ। ਬਿੰਦਰਪਾਲ ਸਿੰਘ ਉਸਨੂੰ ਸਮਝਾਉਂਦਾ ਹੋਇਆ ਕਹਿੰਦਾ ਹੈ ਕਿ ਪੁੱਤ, ਇਸ ਤਰ੍ਹਾਂ ਨਾ ਕਰ, ਇਹਦਾ ਤਾਂ ਵਿਚਾਰੀ ਦਾ ਕੋਈ ਨਹੀਂ, ਸਿਰਫ ਆਪਾਂ ਹੀ ਹਾਂ। ਇਸ ਤਰ੍ਹਾਂ ਦਿਨ ਬੀਤ ਜਾਂਦੇ ਨੇ। ਹੌਲੀ-ਹੌਲੀ ਅਮਨ ਹੁਸ਼ਿਆਰ ਹੁੰਦੀ ਜਾ ਰਹੀ ਸੀ। ਹਰ ਸਾਲ ਆਪਣੀ ਕਲਾਸ ਵਿੱਚੋਂ ਫਸਟ ਆਉਣ ਲੱਗਦੀ ਹੈ ਤੇ ਇੱਕ ਦਿਨ ਉਹ ਡਾਕਟਰ ਬਣਨ ਲਈ ਦੂਜੇ ਸ਼ਹਿਰ ਵਿੱਚ ਪੜ੍ਹਨ ਜਾਣ ਲੱਗਦੀ ਹੈ। ਉਹ ਜਾਂਦੀ ਹੋਈ ਬਿੰਦਰਪਾਲ ਨੂੰ ਚਿੰਬੜ ਕੇ ਬਹੁਤ ਰੋਂਦੀ ਹੈ ਤੇ ਬੋਲਦੀ ਹੈ ਕਿ ਮੈਂ ਆਸ਼ਰਮ ਵਿੱਚ ਰਹੀ ਸੀ, ਪਰ ਤੁਹਾਡੀ ਵਜ੍ਹਾ ਨਾਲ ਮੈਨੂੰ ਕਦੇ ਮਹਿਸੂਸ ਨਹੀਂ ਸੀ ਹੋਇਆ ਮੈਂ ਅਨਾਥ ਹਾਂ। ਮੈਨੂੰ ਵੀ ਬਾਪੂ ਦਾ ਪਿਆਰ ਮਿਲਿਆ। ਉਸ ਤੋਂ ਬਾਅਦ ਅਮਨ ਡਾਕਟਰ ਦੀ ਪੜ੍ਹਾਈ ਵਿੱਚ ਇੰਨੀ ਬਿਜ਼ੀ ਹੋ ਗਈ ਕਿ ਉਸ ਦਾ ਆਉਣਾ ਜਾਣਾ ਘੱਟ ਹੋ ਗਿਆ। ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ ਸੁਖਜੀਤ ਉਹ ਘਰ ਖਾਲੀ ਕਰਕੇ ਬਾਪੂ ਜੀ ਦੇ ਨਾਲ ਦੂਜੇ ਸ਼ਹਿਰ ਚਲਾ ਗਿਆ ਤੇ ਉਸ ਨੂੰ ਇੱਕ ਬਹੁਤ ਵੱਡਾ ਸਦਮਾ ਲੱਗਦਾ ਹੈ। ਫਿਰ ਦੋ ਸਾਲ ਬਾਅਦ ਜਦੋਂ ਉਸਨੇ ਡਾਕਟਰ ਦੀ ਡਿਗਰੀ ਹਾਸਲ ਕੀਤੀ ਤਾਂ ਬਾਪੂ ਜੀ ਨੂੰ ਬਹੁਤ ਯਾਦ ਕੀਤਾ। ਅਮਨ ਨੇ ਉਹਨਾਂ ਨੂੰ ਬਹੁਤ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਵੀ ਉਹਨਾਂ ਦਾ ਪਤਾ ਟਿਕਾਣਾ ਪਤਾ ਨਹੀਂ ਸੀ, ਜਿਸ ਕਰਕੇ ਉਹ ਕਦੇ ਉਹਨਾਂ ਨੂੰ ਮਿਲ ਨਾ ਸਕੀ। ਅਚਾਨਕ ਰਿਸੈਪਸ਼ਨ ਵਾਲੀ ਕੁੜੀ ਦੀ ਆਵਾਜ਼ ਆਈ ਤੇ ਅਮਨ ਦਾ ਧਿਆਨ ਭੰਗ ਹੋ ਗਿਆ। ਮੈਡਮ, ਇਹਨਾਂ ਨੇ ਖਾਣਾ ਖਾ ਲਿਆ, ਤੁਸੀਂ ਹੁਣ ਆਪਣੇ ਕੈਬਨ ਵਿੱਚ ਜਾ ਸਕਦੇ ਹੋ। ਹੁਣ ਇਹਨਾਂ ਨੂੰ ਮੈਂ ਦੇਖ ਲਵਾਂਗੀ। ਅਮਨ ਬੋਲੀ ਕਿ ਅੱਜ ਕਿੰਨੇ ਸਾਲਾਂ ਬਾਅਦ ਇਹ ਮੇਰੇ ਸਾਹਮਣੇ ਨੇ, ਉਹ ਵੀ ਇਸ ਹਾਲਤ ਵਿੱਚ। ਉਹ ਬਹੁਤ ਦੁਖੀ ਹੋ ਗਈ।
ਹੁਣ ਉਹ ਹੌਲੀ-ਹੌਲੀ ਬਿੰਦਰਪਾਲ ਦੇ ਕੰਨ ਦੇ ਕੋਲ ਜਾ ਕੇ ਬੋਲੀ ਕਿ ਬਾਪੂ ਜੀ, ਦੇਖੋ, ਤੁਹਾਡੀ ਇੱਛਾ ਸੀ ਨਾ ਮੈਂ ਡਾਕਟਰ ਬਣਾਂ, ਦੇਖੋ ਅੱਜ ਤੁਹਾਡੀ ਰਿਤੂ ਡਾਕਟਰ ਬਣ ਗਈ। ਹੁਣ ਮੈਂ ਤੁਹਾਨੂੰ ਦਵਾਈ ਦੇਵਾਂਗੀ ਤੇ ਤੁਸੀਂ ਬਿਲਕੁਲ ਠੀਕ ਹੋ ਜਾਵੋਗੇ। ਅਮਨ ਦੀ ਆਵਾਜ਼ ਸੁਣ ਕੇ ਥੋੜ੍ਹੀ ਦੇਰ ਤਾਂ ਉਸਨੇ ਅੱਖਾਂ ਖੋਲ੍ਹੀਆਂ। ਉਸਦੀਆਂ ਅੱਖਾਂ ਵਿੱਚ ਚਮਕ ਸੀ, ਪਰ ਫਿਰ ਥੋੜ੍ਹੀ ਦੇਰ ਬਾਅਦ ਇਹ ਚਮਕ ਗਾਇਬ ਹੋ ਗਈ ਤੇ ਬੋਲਿਆ, ਤੂੰ ਕੌਣ ਹੈ ਬੱਚੀ, ਮੈਂ ਪਹਿਚਾਣਿਆ ਨਹੀਂ। ਮੁਸ਼ਕਲ ਨਾਲ ਉਹਨਾਂ ਦੇ ਮੂੰਹ ਵਿੱਚੋਂ ਆਵਾਜ਼ ਨਿਕਲੀ। ਅਮਨ ਹੈਰਾਨੀ ਨਾਲ ਉਹਨਾਂ ਵੱਲ ਦੇਖਣ ਲੱਗੀ ਤੇ ਸੋਚਣ ਲੱਗੀ, ਬਾਪੂ ਜੀ, ਤੁਸੀਂ ਤਾਂ ਕਹਿੰਦੇ ਸੀ ਕਿ ਤੂੰ ਚਾਹੇ ਜਿੰਨੀ ਮਰਜ਼ੀ ਵੱਡੀ ਹੋ ਜਾ, ਮੈਂ ਭੀੜ ਵਿੱਚੋਂ ਵੀ ਤੈਨੂੰ ਪਹਿਚਾਣ ਲਵਾਂਗਾ। ਮੇਰੀ ਯਾਦਾਸ਼ਤ ਇੰਨੀ ਤੇਜ਼ ਹੈ ਤੇ ਅੱਜ ਤੁਸੀਂ ਮੈਨੂੰ ਪਹਿਚਾਣ ਹੀ ਨਹੀਂ ਸਕੇ। ਅਮਨ ਦੀਆਂ ਅੱਖਾਂ ਵਿੱਚ ਹੰਝੂ ਵਗਣ ਲੱਗੇ। ਨਰਸ ਆ ਕੇ ਕਹਿੰਦੀ ਹੈ ਕਿ ਮੈਡਮ, ਤੁਸੀਂ ਰੋ ਕਿਉਂ ਰਹੇ ਹੋ? ਤੁਸੀਂ ਇਹਨਾਂ ਨੂੰ ਜਾਣਦੇ ਹੋ? ਅਮਨ ਬੋਲੀ ਕਿ ਹਾਂ, ਮੈਂ ਇਹਨਾਂ ਨੂੰ ਜਾਣਦੀ ਹਾਂ, ਇਹਨਾਂ ਦਾ ਬਹੁਤ ਵੱਡਾ ਕਰਜ਼ਾ ਹੈ ਮੇਰੇ ਤੇ। ਅਮਨ ਨੇ ਖੁਦ ਨੂੰ ਸੰਭਾਲਿਆ ਤੇ ਬੋਲੀ, ਉਹਨਾਂ ਦੇ ਰਿਸ਼ਤੇਦਾਰ ਦੀ ਜਗ੍ਹਾ ਤੇ ਮੇਰਾ ਨਾਮ ਲਿਖ ਦਿਓ, ਇਹਨਾਂ ਨੂੰ ਇੱਥੇ ਸਪੈਸ਼ਲ ਵਾਰਡ ਵਿੱਚ ਸ਼ਿਫਟ ਕਰ ਦੇਵੋ, ਜੋ ਵੀ ਖਰਚਾ ਆਵੇਗਾ ਮੈਂ ਦੇ ਦੇਵਾਂਗੀ। ਇਹ ਕਹਿ ਕੇ ਉਹ ਰੋਂਦੀ ਹੋਈ ਉੱਥੋਂ ਚਲੀ ਗਈ। ਅਮਨ ਉਦਾਸ ਹੋ ਕੇ ਘਰ ਪਹੁੰਚਦੀ ਹੈ ਤਾਂ ਉਸਦਾ ਪਤੀ ਰਾਜਵੀਰ ਉਹਦੇ ਰੋਣ ਦਾ ਕਾਰਨ ਪੁੱਛਦਾ ਹੈ। ਅਮਨ ਨੇ ਰੋਂਦੇ ਹੋਏ ਸਾਰੀ ਗੱਲ ਦੱਸ ਦਿੱਤੀ ਤੇ ਬੋਲੀ ਕਿ ਸੁਖਜੀਤ ਦਾ ਸੁਭਾਅ ਤਾਂ ਬਚਪਨ ਤੋਂ ਹੀ ਚੰਗਾ ਨਹੀਂ ਸੀ, ਸ਼ਾਇਦ ਅੱਜ ਵੀ ਉਵੇਂ ਦਾ ਹੀ ਹੋਵੇਗਾ। ਇਸੇ ਕਰਕੇ ਤਾਂ ਉਹ ਬਾਪੂ ਜੀ ਨੂੰ ਇੱਥੇ ਛੱਡ ਕੇ ਚਲਾ ਗਿਆ। ਮਤਲਬ ਵੀ ਉਹ ਇਸੇ ਸ਼ਹਿਰ ਵਿੱਚ ਰਹਿੰਦਾ ਹੈ। ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਜੋ ਇਨਸਾਨ ਦੂਜਿਆਂ ਲਈ ਇੰਨਾ ਸੋਚ, ਉਹਨੇ ਆਪਣੇ ਪੁੱਤ ਲਈ ਕੀ ਕੁਝ ਨਹੀਂ ਕੀਤਾ ਹੋਣਾ। ਮੈਂ ਸੁਖਜੀਤ ਨੂੰ ਆਪਣਾ ਭਰਾ ਸਮਝਦੀ ਸੀ ਤੇ ਸੋਚਦੀ ਸੀ ਕਿ ਜਦੋਂ ਵੀ ਉਹ ਮਿਲੇਗਾ ਉਸਦੀ ਹਰ ਸੰਭਵ ਮਦਦ ਕਰਾਂਗੀ, ਕਿਉਂਕਿ ਉਹਦੇ ਬਾਪੂ ਨੇ ਮੇਰੇ ਲਈ ਬਹੁਤ ਕੁਝ ਕੀਤਾ ਹੈ। ਮੈਂ ਉਹਨੂੰ ਕਦੇ ਨਹੀਂ ਭੁੱਲ ਸਕਦੀ। ਰਾਜਵੀਰ ਨੇ ਕਿਹਾ ਕਿ ਅਮਨ, ਰੋ ਨਾ, ਜੋ ਬੇਟਾ ਆਪਣੇ ਪਿਓ ਦਾ ਨਹੀਂ ਹੋਇਆ ਉਹ ਤੇਰੇ ਵਰਗੀ ਅਨਾਥ ਦਾ ਭਰਾ ਕਿਵੇਂ ਬਣ ਸਕਦਾ ਹੈ। ਅਗਲੇ ਦਿਨ ਰਾਜਵੀਰ ਤੇ ਅਮਨ ਬਿਰਧ ਆਸ਼ਰਮ ਵਿੱਚ ਪਹੁੰਚ ਜਾਂਦੇ ਹਨ। ਜਿਵੇਂ ਹੀ ਰਾਜਵੀਰ ਨੇ ਬਿੰਦਰਪਾਲ ਨੂੰ ਦੇਖਿਆ ਤਾਂ ਉਹਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਅੱਠ ਮਹੀਨੇ ਪਹਿਲਾਂ ਬਿੰਦਰਪਾਲ ਨੂੰ ਉਸ ਨੂੰ ਬਹੁਤ ਵੱਡਾ ਆਦਮੀ ਬਣਨ ਦਾ ਆਸ਼ੀਰਵਾਦ ਦਿੱਤਾ ਸੀ। ਇਹ ਉਹੀ ਵੇਟਰ ਸੀ ਜਿਸ ਨੇ ਹੋਟਲ ਵਿੱਚ ਬਿੰਦਰਪਾਲ ਨੂੰ ਖਾਣਾ ਖਵਾਇਆ ਸੀ। ਉਹਨੇ ਸ਼ਾਇਦ ਸੋਚਿਆ ਕਿ ਅੱਜ ਉਹਦੇ ਆਸ਼ੀਰਵਾਦ ਕਾਰਨ ਹੀ ਉਹ ਇਸ ਲਾਇਕ ਬਣ ਸਕਿਆ। ਉਹਦੇ ਵਰਗੇ ਕਿੰਨੇ ਹੀ ਲੋਕਾਂ ਦੀ ਉਹ ਰੋਜ਼ ਮਦਦ ਕਰਦਾ। ਇੱਥੋਂ ਤੱਕ ਕਿ ਉਹਨੇ ਆਪਣੇ ਸ਼ਹਿਰ ਵਿੱਚ ਨਵਾਂ ਹੋਟਲ ਵੀ ਖੋਲ੍ਹ ਲਿਆ ਸੀ। ਉਹ ਤਾਂ ਅਕਸਰ ਬਿੰਦਰਪਾਲ ਨੂੰ ਯਾਦ ਕਰਦਾ ਤੇ ਸੋਚਦਾ ਕਿ ਜਦੋਂ ਕਦੇ ਮਿਲੇਗਾ ਉਹਦਾ ਜ਼ਰੂਰ ਸ਼ੁਕਰੀਆ ਕਰੂੰਗਾ। ਪਤਾ ਨਹੀਂ ਸੀ ਕਿ ਉਹ ਵਿਚਾਰਾ ਇਸ ਹਾਲਤ ਵਿੱਚ ਮਿਲੂਗਾ। ਉਸ ਨੂੰ ਦੇਖ ਕੇ ਰਾਜਵੀਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਅਮਨ ਨੂੰ ਜਦੋਂ ਇਹ ਸਭ ਪਤਾ ਲੱਗਿਆ ਤਾਂ ਉਸਦਾ ਗੁੱਸਾ ਸੱਤਵੇਂ ਆਸਮਾਨ ਤੇ ਸੀ। ਅਮਨ ਨੇ ਹਸਪਤਾਲ ਵਿੱਚ ਬਾਪੂ ਜੀ ਦੇ ਨਾਲ ਇੱਕ ਵੀਡੀਓ ਬਣਾਈ ਤੇ ਉਹਦੇ ਵਿੱਚ ਸੁਖਜੀਤ ਨੂੰ ਇੱਕ ਸੰਦੇਸ਼ ਭੇਜਿਆ ਕਿ ਸੁਖਜੀਤ, ਸ਼ਾਇਦ ਤੈਨੂੰ ਯਾਦ ਨਹੀਂ, ਪਰ ਮੈਂ ਉਹੀ ਅਮਨ ਹਾਂ ਜੋ ਤੇਰੇ ਘਰ ਦੇ ਕੋਲ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ, ਬਾਪੂ ਜੀ ਦੀ ਰਿਤੂ। ਬਾਪੂ ਜੀ ਦੀ ਸਾਰੀ ਜ਼ਿੰਮੇਵਾਰੀ ਮੈਂ ਚੁੱਕਣਾ ਚਾਹੁੰਦੀ ਹਾਂ।
ਬਸ ਤੇਰੀ ਮਨਜ਼ੂਰੀ ਚਾਹੀਦੀ ਹੈ। ਜੇ ਤੂੰ ਮੈਨੂੰ ਮਿਲ ਸਕਦਾ ਹੈ ਤਾਂ ਬਹੁਤ ਚੰਗਾ ਹੋਵੇਗਾ। ਅਮਨ ਨੇ ਜਾਲ ਫੈਲਾਇਆ ਸੀ ਤੇ ਸੁਖਜੀਤ ਉਹਦੇ ਵਿੱਚ ਫਸ ਗਿਆ। ਇੱਕ ਦਿਨ ਸੁਖਜੀਤ ਆਪਣੀ ਘਰਵਾਲੀ ਦੇ ਕੋਲ ਖੜ੍ਹਾ ਸੀ। ਉਹ ਕਹਿਣ ਲੱਗੀ ਕਿ ਜ਼ਰਾ ਦੇਖਿਓ, ਇਹ ਬਾਪੂ ਜੀ ਦੇ ਨਾਲ ਕੌਣ ਕੁੜੀ ਹੈ? ਇਹ ਤੁਹਾਡਾ ਨਾਂ ਲੈ ਕੇ ਤੁਹਾਨੂੰ ਲੱਭ ਰਹੀ ਹੈ। ਸੁਖਜੀਤ ਪਹਿਲਾਂ ਤਾਂ ਕੁਝ ਘਬਰਾ ਗਿਆ, ਫਿਰ ਉਹਨੇ ਅਮਨ ਦੀ ਗੱਲ ਸੁਣੀ ਤੇ ਬੋਲਿਆ, ਅੱਛਾ, ਇਹ ਇਹ ਸੱਚੀਂ ਡਾਕਟਰ ਬਣ ਗਈ। ਬਾਪੂ ਜੀ ਨੇ ਇਸ ਕੁੜੀ ਵਾਸਤੇ ਬਹੁਤ ਕੁਝ ਕੀਤਾ, ਪਰ ਮੇਰੇ 'ਤੇ ਧਿਆਨ ਕਦੇ ਨਹੀਂ ਦਿੱਤਾ। ਇਹ ਤਾਂ ਮੇਰੀ ਕਿਸਮਤ ਸੀ ਕਿ ਮੈਂ ਇੰਜੀਨੀਅਰ ਬਣ ਗਿਆ। ਸੁਖਜੀਤ ਦੀ ਘਰਵਾਲੀ ਬੋਲੀ, ਜ਼ਰਾ ਸੋਚੋ, ਇਹ ਤਾਂ ਕਿੰਨੀ ਵੱਡੀ ਡਾਕਟਰ ਹੈ, ਸਾਡੀ ਕਿੰਨੀ ਮਦਦ ਕਰ ਸਕਦੀ ਹੈ। ਚੰਗੀ ਗੱਲ ਹੈ, ਬਾਪੂ ਜੀ ਦਾ ਸਾਰਾ ਖਰਚਾ ਇਹ ਚੁੱਕ ਰਹੀ ਹੈ। ਮੈਂ ਤਾਂ ਕਹਿੰਦੀ ਹਾਂ ਇੱਕ ਵਾਰੀ ਜਾ ਕੇ ਤੁਸੀਂ ਇਹਨੂੰ ਮਿਲ ਲਿਓ। ਸੁਖਜੀਤ ਉਹਦੀ ਗੱਲ ਮੰਨਦਾ ਤੇ ਅਮਨ ਕੋਲ ਪਹੁੰਚ ਜਾਂਦਾ ਹੈ। ਅਮਨ ਉਸ ਨੂੰ ਵੇਖ ਕੇ ਬੋਲਦੀ ਹੈ ਕਿ ਤੂੰ ਬਿਲਕੁਲ ਨਹੀਂ ਬਦਲਿਆ ਸੁਖਜੀਤ, ਅੱਜ ਵੀ ਤੇਰੇ ਚਿਹਰੇ 'ਤੇ ਗੁੱਸਾ ਤੇ ਜਲਨ ਦੀ ਭਾਵਨਾ ਸਾਫ਼ ਦਿਖਾਈ ਦੇ ਰਹੀ ਹੈ। ਮੈਨੂੰ ਤੇਰੇ ਤੋਂ ਬਸ ਇੱਕ ਹੀ ਸ਼ਿਕਾਇਤ ਹੈ, ਤੂੰ ਬਾਪੂ ਜੀ ਨਾਲ ਇੱਦਾਂ ਦਾ ਸਲੂਕ ਕਿਉਂ ਕੀਤਾ? ਬਿੰਦਰਪਾਲ ਨੇ ਜਿਵੇਂ ਹੀ ਸੁਖਜੀਤ ਨੂੰ ਦੇਖਿਆ ਤਾਂ ਉਹਦੇ ਸਰੀਰ ਵਿੱਚ ਹਿਲਜੁਲ ਹੋਣ ਲੱਗੀ। ਅਮਨ ਬੋਲੀ ਕਿ ਇੰਨੇ ਦਿਨਾਂ ਤੋਂ ਇਹ ਮਰੇ ਪਏ ਇਨਸਾਨ ਦੀ ਤਰ੍ਹਾਂ ਸੀ, ਅੱਜ ਤੈਨੂੰ ਦੇਖ ਕੇ ਇਹਨਾਂ ਦਾ ਸਰੀਰ ਵਿੱਚ ਜਾਨ ਆ ਗਈ। ਇੱਕ ਤੂੰ ਹੈ ਜੋ ਇਹਨਾਂ ਨੂੰ ਇਕੱਲੇ ਛੱਡ ਕੇ ਚਲਾ ਗਿਆ। ਆਪਣੇ ਪਿਓ ਨਾਲ ਕੌਣ ਇੱਦਾਂ ਕਰਦਾ ਹੈ? ਸੁਖਜੀਤ ਬੋਲਿਆ, ਤੂੰ ਤਾਂ ਕਹਿੰਦੀ ਹੈ ਕਿ ਇਹ ਤੇਰੇ ਲਈ ਬਹੁਤ ਕੁਝ ਹਨ, ਹੁਣ ਤੂੰ ਇਸ ਬੁੱਢੇ ਦੀ ਸੇਵਾ ਕਰ, ਮੇਰੀ ਇਸ ਵਿੱਚ ਕੋਈ ਜ਼ਿੰਮੇਵਾਰੀ ਨਹੀਂ ਰਹੀ। ਸੁਖਜੀਤ ਦੀ ਇਹ ਗੱਲ ਸੁਣ ਕੇ ਅਮਨ ਨੇ ਇੱਕ ਜ਼ੋਰਦਾਰ ਥੱਪੜ ਉਸਦੇ ਮੂੰਹ 'ਤੇ ਮਾਰਿਆ ਤੇ ਕਿਹਾ, ਤੂੰ ਅੱਜ ਆਪਣੇ ਪੈਰਾਂ 'ਤੇ ਖੜ੍ਹਾ ਹੈ ਤਾਂ ਇਹ ਇਨਸਾਨ ਤੇਰੇ ਲਈ ਲਾਚਾਰ ਹੋ ਗਿਆ। ਪੁੱਤ ਹੋ ਕੇ ਤੂੰ ਇਹਦੇ ਸਾਰੇ ਪੈਸੇ ਖੋਹ ਲਏ ਤੇ ਇਹਨਾਂ ਨੂੰ ਇੱਥੇ ਛੱਡ ਗਿਆ। ਆਪਣੇ ਪੈਸਿਆਂ ਨਾਲ ਇਹ ਆਪਣਾ ਗੁਜ਼ਾਰਾ ਕਰ ਲੈਂਦੇ, ਤੂੰ ਉਹਨਾਂ ਦੀ ਜ਼ਿੰਮੇਵਾਰੀ ਨਾ ਵੀ ਲੈਂਦਾ। ਸੁਖਜੀਤ ਹਕਲਾਉਂਦੇ ਹੋਏ ਬੋਲਿਆ ਕਿ ਤੂੰ ਕਹਿਣਾ ਕੀ ਚਾਹੁੰਦੀ ਹੈ ਕਿ ਮੈਂ ਇਹਨਾਂ ਨਾਲ ਧੋਖਾ ਕੀਤਾ ਹੈ? ਇਹ ਸਭ ਸੁਣਾਉਣ ਵਾਸਤੇ ਤੂੰ ਮੈਨੂੰ ਇੱਥੇ ਬੁਲਾਇਆ ਹੈ? ਇਹ ਮੇਰਾ ਬਾਪੂ ਹੈ, ਮੈਂ ਜੋ ਮਰਜ਼ੀ ਕਰਾਂ। ਮੈਂ ਹੀ ਇਹਨਾਂ ਨੂੰ ਇੱਥੇ ਸੁੱਟ ਕੇ ਗਿਆ, ਪੈਸੇ ਖੋਹੇ ਹਨ। ਤੂੰ ਦੱਸ ਮੇਰਾ ਕੀ ਵਿਗਾੜ ਲਵੇਂਗੀ? ਅਮਨ ਕਹਿੰਦੀ ਹੈ ਕਿ ਅਸੀਂ ਤਾਂ ਕੁਝ ਨਹੀਂ ਕਰਾਂਗੇ, ਪਰ ਪੁਲਿਸ ਵਾਲੇ ਤੇ ਸੰਸਥਾ ਵਾਲੇ ਤਾਂ ਕਰਨਗੇ। ਉਹ ਤੂੰ ਨਹੀਂ ਜਾਣਦਾ ਕਿ ਉਹ ਤੇਰੇ ਨਾਲ ਕੀ ਕਰ ਸਕਦੇ ਹਨ। ਸੁਖਜੀਤ ਗੁੱਸੇ ਵਿੱਚ ਬੋਲਦਾ ਹੈ, ਤੂੰ ਲੱਗਦੀ ਕੀ ਐਂ? ਤੁਸੀਂ ਮੇਰੇ ਪਿਓ ਦੀ ਭਲਾਈ ਦਾ ਬਦਲਾ ਇਸ ਤਰ੍ਹਾਂ ਲਓਗੇ? ਮੇਰੇ ਪਿਓ ਦੀ ਧੀ ਬਣ ਕੇ ਤੂੰ ਇਸ ਤਰ੍ਹਾਂ ਕਿਉਂ ਕਰ ਰਹੀ ਹੈ? ਰਾਜਵੀਰ ਬੋਲਿਆ ਕਿ ਅਸੀਂ ਤੈਨੂੰ ਇੱਥੇ ਬਾਪੂ ਦੀ ਜ਼ਿੰਮੇਵਾਰੀ ਲੈਣ ਵਾਸਤੇ ਨਹੀਂ ਬੁਲਾਇਆ, ਸਗੋਂ ਇਹ ਦੱਸਣ ਵਾਸਤੇ ਬੁਲਾਇਆ ਹੈ ਕਿ ਜੋ ਅੱਜ ਤੂੰ ਆਪਣੇ ਪਿਓ ਨਾਲ ਕੀਤਾ, ਬਹੁਤ ਗਲਤ ਕੀਤਾ। ਉਸੇ ਤਰ੍ਹਾਂ ਕੱਲ੍ਹ ਤੇਰਾ ਪੁੱਤ ਵੀ ਤੇਰੇ ਨਾਲ ਕਰੇਗਾ, ਕਿਉਂਕਿ ਸਾਰੀ ਦੁਨੀਆ ਤੈਨੂੰ ਦੇਖ ਰਹੀ ਹੈ। ਅਮਨ ਦੇ ਇਸ਼ਾਰੇ ਨੂੰ ਸਮਝ ਕੇ ਸੁਖਜੀਤ ਨੇ ਜਦੋਂ ਪਿੱਛੇ ਦੇਖਿਆ ਤਾਂ ਬਹੁਤ ਸਾਰੇ ਮੀਡੀਆ ਵਾਲੇ ਉਸ ਨੂੰ ਟੀਵੀ 'ਤੇ ਲਾਈਵ ਦੇਖ ਰਹੇ ਸਨ। ਸਾਰਾ ਮਾਜਰਾ ਸਮਝ ਕੇ ਸੁਖਜੀਤ ਨੇ ਤੁਰੰਤ ਆਪਣਾ ਮੂੰਹ ਹੱਥ ਨਾਲ ਢੱਕ ਲਿਆ। ਅਮਨ ਬੋਲੀ ਕਿ ਇੱਦਾਂ ਦਾ ਕੰਮ ਕਿਉਂ ਕੀਤਾ ਜੋ ਦੁਨੀਆ ਤੋਂ ਮੂੰਹ ਲੁਕਾਉਣਾ ਪਵੇ? ਤੂੰ ਕੀ ਜਾਣੇ ਮਾਂ-ਪਿਓ ਕੀ ਹੁੰਦੇ ਹਨ। ਤੇਰੇ ਕੋਲ ਬਾਪੂ ਜੀ ਸੀ, ਸਾਡੇ ਵਰਗੇ ਅਨਾਥ ਬੱਚਿਆਂ ਨੂੰ ਪੁੱਛ ਜਿਹੜੇ ਮਾਂ-ਬਾਪ ਨੂੰ ਤਰਸਦੇ ਨੇ। ਅਮਨ ਦੇ ਸ਼ਬਦ ਸੁਖਜੀਤ ਦੇ ਦਿਲ ਨੂੰ ਚੀਰ ਰਹੇ ਸਨ। ਉਹ ਨਜ਼ਰਾਂ ਥੱਲੇ ਝੁਕਾਈ ਕਦੇ ਆਪਣੇ ਮੂੰਹ ਨੂੰ ਤੇ ਕਦੇ ਹੱਥਾਂ ਨਾਲ ਆਪਣੇ ਕੰਨ ਨੂੰ ਲੁਕੋ ਰਿਹਾ ਸੀ। ਅਮਨ ਬੋਲੀ, ਸੁਖਜੀਤ, ਮੈਂ ਤੈਨੂੰ ਸਬਕ ਸਿਖਾਉਣਾ ਚਾਹੁੰਦੀ ਸੀ। ਅੱਜ ਤੂੰ ਆਪਣੇ ਮਾਂ-ਪਿਓ ਨਾਲ ਕੀਤਾ, ਕੱਲ੍ਹ ਤੂੰ ਬੁਰੇ ਟਾਈਮ ਵਿੱਚ ਤੇਰਾ ਕੋਈ ਨਹੀਂ ਹੋਊਗਾ। ਮਾਂ-ਪਿਓ ਦਾ ਦਿਲ ਦੁਖਾਉਣ ਵਾਲਾ ਕਦੇ ਸੁਖੀ ਨਹੀਂ ਰਹਿ ਸਕਦਾ। ਅਮਨ ਨੇ ਪੁਲਿਸ ਦੇ ਸਾਹਮਣੇ ਵਿੰਦਰਪਾਲ ਨੂੰ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਚੁੱਕੀ ਤੇ ਸੁਖਜੀਤ ਨੂੰ ਹਰ ਰਿਸ਼ਤੇ ਤੋਂ ਆਜ਼ਾਦ ਕੀਤਾ। ਪੁਲਿਸ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਲੈ ਗਈ। ਉਸ ਨੂੰ ਛੇ ਮਹੀਨਿਆਂ ਦੀ ਜੇਲ੍ਹ ਹੋਈ। ਛੇ ਮਹੀਨਿਆਂ ਬਾਅਦ ਸੁਖਜੀਤ ਦੀ ਬਹੁਤ ਜ਼ਿਆਦਾ ਬੇਇੱਜ਼ਤੀ ਹੋਈ। ਥਾਂ-ਥਾਂ 'ਤੇ ਉਸ ਦੀ ਵੀਡੀਓ ਚੱਲ ਰਹੀ ਸੀ। ਹਰ ਬੰਦਾ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਉਹਦੇ ਅਮੀਰ ਸਹੁਰੇ ਨੇ ਵੀ ਉਸ ਤੋਂ ਦੂਰੀ ਬਣਾ ਲਈ ਸੀ। ਸੁਖਜੀਤ ਦੀ ਘਰਵਾਲੀ ਉਸ ਨੂੰ ਮਿਲਣ ਲਈ ਹਵਾਲਾਤ 'ਚ ਆਉਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਹੁਣ ਕਿ ਮੈਂ ਤੈਨੂੰ ਤੇਰੇ ਹਾਲਾਤਾਂ ਕਰਕੇ ਛੱਡ ਰਹੀ ਹਾਂ, ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ। ਲੋਕ ਮੈਨੂੰ ਮਿਹਣੇ ਮਾਰਦੇ ਨੇ, ਮੈਥੋਂ ਸਹਿ ਨਹੀਂ ਹੁੰਦੇ। ਇਹ ਸਭ ਕੁਝ ਜੋ ਤੂੰ ਕੀਤਾ, ਇਹਦੇ ਵਿੱਚ ਮੇਰਾ ਕੋਈ ਕਸੂਰ ਨਹੀਂ। ਘਰਵਾਲੀ ਵੀ ਉਸ ਨੂੰ ਛੱਡ ਕੇ ਪੇਕੇ ਚਲੀ ਗਈ। ਸੁਖਜੀਤ ਜਮਾਂ ਇਕੱਲਾ ਰਹਿ ਗਿਆ। ਛੇ ਮਹੀਨੇ ਬਾਅਦ ਜਦੋਂ ਜੇਲ੍ਹ ਤੋਂ ਵਾਪਸ ਆਉਂਦਾ ਹੈ ਤਾਂ ਉਹ ਬਿਲਕੁਲ ਟੁੱਟ ਚੁੱਕਿਆ ਸੀ। ਉਹਨੂੰ ਬਹੁਤ ਜ਼ਿਆਦਾ ਪਛਤਾਵਾ ਸੀ ਕਿ ਉਹਨੇ ਆਪਣੇ ਬਾਪੂ ਨਾਲ ਜੋ ਕੀਤਾ। ਉਹ ਬਿਰਧ ਆਸ਼ਰਮ ਵਿੱਚ ਜਾਣ ਦੀ ਕੋਸ਼ਿਸ਼ ਕਰਦਾ ਹੈ, ਪਰ ਪੁਲਿਸ ਵਾਲਿਆਂ ਨੇ ਉਸ ਨੂੰ ਸਖਤ ਹਿਦਾਇਤ ਦਿੱਤੀ ਸੀ ਕਿ ਆਸ਼ਰਮ ਦੇ ਨੇੜੇ ਤੇੜੇ ਵੀ ਨਹੀਂ ਆਉਣਾ। ਜਿਸ ਤਰ੍ਹਾਂ ਉਹਦਾ ਬਾਪੂ ਰੋਇਆ ਕੁਰਲਾਇਆ ਸੀ, ਅੱਜ ਉਹ ਵੀ ਉਸੇ ਤਰ੍ਹਾਂ ਕੁਰਲਾ ਰਿਹਾ ਸੀ। ਹੁਣ ਉਸ ਨੂੰ ਅਕਲ ਆ ਚੁੱਕੀ ਸੀ। ਉਸਦੀ ਘਰਵਾਲੀ ਵੀ ਜਿਵੇਂ ਪੇਕੇ ਗਈ ਤਾਂ ਉਸਦੇ ਭਰਾ ਭਰਜਾਈ ਉਹਨੂੰ ਮਿਹਣੇ ਮਾਰਦੇ ਨੇ ਕਿ ਤੇਰੇ ਕਰਕੇ ਤੇਰੇ ਘਰ ਵਾਲੇ ਨੇ ਆਪਣੇ ਪਿਓ ਨੂੰ ਘਰੋਂ ਕੱਢਿਆ ਸੀ। ਜੇ ਅਸੀਂ ਬਾਪੂ ਤੇ ਮਾਂ ਨੂੰ ਘਰੋਂ ਕੱਢੀਏ ਤਾਂ ਇਹਨੂੰ ਫੇਰ ਪਤਾ ਲੱਗੇ। ਸੁਖਜੀਤ ਦੀ ਘਰਵਾਲੀ ਵੀ ਇਹ ਗੱਲ ਸਮਝ ਚੁੱਕੀ ਸੀ ਕਿ ਸੱਸ ਸਹੁਰਾ ਵੀ ਮਾਂ-ਬਾਪ ਹੀ ਹੁੰਦੇ ਨੇ, ਉਹਨਾਂ ਨਾਲ ਇੰਨਾ ਮਾੜਾ ਵਿਵਹਾਰ ਨਹੀਂ ਕਰਨਾ ਚਾਹੀਦਾ। ਉਹ ਰੋ ਰੋ ਕੇ ਵਾਹਿਗੁਰੂ ਅੱਗੇ ਮਾਫ਼ੀ ਮੰਗਦੀ ਹੈ ਤੇ ਸੁਖਜੀਤ ਕੋਲ ਵਾਪਸ ਆ ਜਾਂਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਆਪਾਂ ਨੂੰ ਬਾਪੂ ਜੀ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਦੇ ਕੋਲ ਜਾਣਾ ਚਾਹੀਦਾ ਹੈ। ਸੁਖਜੀਤ ਕਹਿੰਦਾ ਹੈ ਕਿ ਕੋਈ ਮਿਲਣ ਨਹੀਂ ਦਿੰਦਾ, ਮੈਂ ਤਾਂ ਬਹੁਤ ਜ਼ਿਆਦਾ ਪਛਤਾ ਰਿਹਾ ਹਾਂ। ਉਹ ਦੋਨੇ ਬਿਰਧ ਆਸ਼ਰਮ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਪੈ ਜਾਂਦੇ ਹਨ, ਪਰ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ। ਉਸੇ ਤਰ੍ਹਾਂ ਉਹ ਬਾਹਰ ਹੀ ਬੈਠੇ ਰਹਿੰਦੇ ਹਨ। ਹੁਣ ਦੋਨੋਂ ਭੁੱਖੇ ਪਿਆਸੇ ਬਾਹਰ ਬੈਠੇ ਦੋ ਦਿਨ ਹੋ ਗਏ ਸੀ। ਜਿਵੇਂ ਹੀ ਇਹ ਗੱਲ ਬਾਹਰ ਗਾਰਡ ਨੇ ਅੰਦਰ ਜਾ ਕੇ ਅਮਨ ਨੂੰ ਦੱਸੀ ਤਾਂ ਉਹ ਬਹੁਤ ਹੈਰਾਨ ਹੁੰਦੀ ਹੈ। ਉਸ ਨੂੰ ਉਹਨਾਂ 'ਤੇ ਤਰਸ ਆਉਂਦਾ ਹੈ ਤੇ ਉਹ ਬਾਹਰ ਆਉਂਦੀ ਹੈ ਤੇ ਦੋਨਾਂ ਨੂੰ ਮਿਲਦੀ ਹੈ। ਦੋਨੇ ਅਮਨ ਦੇ ਪੈਰਾਂ ਵਿੱਚ ਡਿੱਗਦੇ ਨੇ ਤੇ ਆਪਣੇ ਪਿਓ ਨੂੰ ਮਿਲਾਉਣ ਲਈ ਮਿੰਨਤਾਂ ਕਰਨ ਲੱਗਦੇ ਨੇ। ਉਹ ਦੋਨਾਂ ਨੂੰ ਲੈ ਕੇ ਆਸ਼ਰਮ ਦੇ ਅੰਦਰ ਚਲੀ ਜਾਂਦੀ ਹੈ। ਹੁਣ ਬਾਪੂ ਜੀ ਬਿਲਕੁਲ ਠੀਕ ਹੋ ਚੁੱਕੇ ਸੀ, ਕਿਉਂਕਿ ਅਮਨ ਨੇ ਉਹਨਾਂ ਦੀ ਬਹੁਤ ਸੇਵਾ ਕੀਤੀ ਸੀ। ਪੁੱਤ ਤੇ ਨੂੰਹ ਬਾਪੂ ਦੇ ਪੈਰਾਂ ਵਿੱਚ ਡਿੱਗ ਜਾਂਦੇ ਨੇ ਤੇ ਰੋ ਕੇ ਮਾਫ਼ੀ ਮੰਗਣ ਲੱਗਦੇ ਨੇ। ਫਿਰ ਅਮਨ ਨੂੰ ਕਹਿੰਦੇ ਨੇ ਕਿ ਅਸੀਂ ਬਾਪੂ ਜੀ ਨੂੰ ਘਰੇ ਲੈ ਜਾਣਾ ਹੈ। ਅਮਨ ਇੱਕ ਵਾਰ ਸੋਚਦੀ ਹੈ ਕਿ ਇਹ ਬਾਪੂ ਨਾਲ ਉਸੇ ਤਰ੍ਹਾਂ ਵਿਵਹਾਰ ਨਾ ਕਰਨ, ਪਰ ਸੁਖਜੀਤ ਤੇ ਉਹਦੀ ਘਰਵਾਲੀ ਉਹਨੂੰ ਪੂਰੀ ਤਸੱਲੀ ਦਿੰਦੇ ਨੇ ਕਿ ਅੱਜ ਤੋਂ ਬਾਅਦ ਇੱਦਾਂ ਦਾ ਕੁਝ ਨਹੀਂ ਹੋਵੇਗਾ, ਤੁਸੀਂ ਜਦੋਂ ਮਰਜ਼ੀ ਆ ਕੇ ਉਹਨਾਂ ਨੂੰ ਚੈੱਕ ਕਰ ਸਕਦੇ ਹੋ। ਸੁਖਜੀਤ ਆਪਣੇ ਬਾਪੂ ਨੂੰ ਨਾਲ ਲੈ ਕੇ ਆਪਣੇ ਘਰ ਆ ਗਿਆ ਸੀ। ਉਸਨੇ ਆਪਣੇ ਬਾਪੂ ਨੂੰ ਹੁਣ ਕਿਸੇ ਚੀਜ਼ ਦੀ ਕਮੀ ਨਹੀਂ ਸੀ ਹੋਣ ਦਿੱਤੀ ਤੇ ਉਸਦੀ ਘਰਵਾਲੀ ਵੀ ਬਾਪੂ ਜੀ ਦੀ ਖੂਬ ਸੇਵਾ ਕਰਦੀ ਸੀ। ਉਹਨਾਂ ਦਾ ਇਹ ਬਦਲਿਆ ਰੂਪ ਦੇਖ ਕੇ ਬਿੰਦਰਪਾਲ ਸਿੰਘ ਬਹੁਤ ਜ਼ਿਆਦਾ ਖੁਸ਼ ਹੁੰਦਾ ਹੈ ਤੇ ਆਪਣੀ ਧੀ ਰਿਤੂ ਨੂੰ ਬਹੁਤ ਜ਼ਿਆਦਾ ਆਸ਼ੀਰਵਾਦ ਦਿੰਦਾ ਹੈ।
ਅਮਨ ਤੇ ਰਾਜਵੀਰ ਵੀ ਬਾਪੂ ਨੂੰ ਮਿਲਣ ਲਈ ਆਉਂਦੇ ਰਹਿੰਦੇ ਸਨ। ਸਾਰੇ ਜਣੇ ਖੁਸ਼ੀ-ਖੁਸ਼ੀ ਰਹਿਣ ਲੱਗਦੇ ਨੇ। ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟਾਂ ਰਾਹੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਜੇ ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਹਾਣੀ ਸੁਣਨ ਲਈ ਤੁਹਾਡਾ ਧੰਨਵਾਦ।